ਲੰਡਨ ਦੇ ਵਿੱਚ ਇੱਕ ਅਨੋਖੀ ਨਿਲਾਮੀ ਹੋਈ ਹੈ, ਜਿਸ ਦੀ ਚਾਰੇ ਪਾਸੇ ਹੁਣ ਚਰਚਾ ਛਿੜੀ ਹੋਈ ਹੈ। ਇਸ ਨਿਲਾਮੀ ਦੇ ਵਿੱਚ ਸੌ ਰੁਪਏ ਦੇ ਭਾਰਤੀ ਨੋਟ ਦੀ ਕੀਮਤ ਛਪੰਜਾ ਲੱਖ ਰੁਪਏ ਕੀਤੀ ਗਈ ਹੈ। ਇਹ ਨੋਟ ਭਾਰਤੀ ਰਿਜ਼ਰਵ ਬੈਂਕ ਯਾਨੀ ਕਿ ਆਰ ਬੀ ਆਈ ਦੇ ਵੱਲੋਂ ਸੰਨ ਉੱਨੀ ਸੌ ਪੰਜਾਹ ਦੇ ਵਿੱਚ ਜਾਰੀ ਕੀਤਾ ਗਿਆ ਸੀ, ਜਿਸ ਦਾ ਸੀਰੀਅਲ ਨੰਬਰ H A zero ਅਠੱਤਰ ਚਾਰ ਸੌ ਸੀ। ਇਹ ਕੋਈ ਆਮ ਨੋਟ ਨਹੀਂ ਸੀ, ਇਹ ਹਜ ਨੋਟ ਵਜੋਂ ਜਾਣੀ ਜਾਂਦੀ ਇੱਕ ਵਿਸ਼ੇਸ਼ ਲੜੀ ਦਾ ਹਿੱਸਾ ਸੀ। ਰਿਪੋਰਟ ਮੁਤਾਬਕ ਵੀਹਵੀਂ ਸਦੀ ਦੇ ਮੱਧ ਵਿੱਚ ਆਰ ਬੀ ਆਈ ਨੇ ਖਾਸ ਤੌਰ ਤੇ ਹਜ ਯਾਤਰਾ ਲਈ ਖਾੜੀ ਦੇਸ਼ਾਂ ਦੀ ਯਾਤਰਾ ਕਰਨ ਵਾਲੇ ਭਾਰਤੀ ਸ਼ਰਧਾਲੂਆਂ ਦੇ ਲਈ ਇਹ ਨੋਟ ਜਾਰੀ ਕੀਤੇ ਸਨ। ਇਹ ਸੋਨੇ ਦੀ ਗੈਰ ਕਾਨੂੰਨੀ ਖਰੀਦਦਾਰੀ ਨੂੰ ਰੋਕਣ ਦੇ ਲਈ ਜਾਰੀ ਕੀਤਾ ਗਿਆ ਸੀ। ਇਹਨਾਂ ਨੋਟਾਂ ਦੇ ਵਿੱਚ ਨੰਬਰ ਤੋਂ ਪਹਿਲਾਂ ਇੱਕ ਵਿਲੱਖਣ ਅਗੇਤਰ ਐਚ ਏ ਸੀ, ਜਿਸ ਕਰਕੇ ਇਹਨਾਂ ਨੂੰ ਆਸਾਨੀ ਦੇ ਨਾਲ ਪਛਾਣਿਆ ਜਾ ਸਕਦਾ ਸੀ। ਇਹ ਨੋਟ ਮਿਆਰੀ ਭਾਰਤੀ ਕਰੰਸੀ ਨੋਟਾਂ ਨਾਲੋਂ ਰੰਗ ਦੇ ਵਿੱਚੋਂ ਵੱਖਰੇ ਸਨ। ਹਾਲਾਂਕਿ ਉਹ ਕੁਝ ਖਾੜੀ ਦੇਸ਼ਾਂ ਦੇ ਵਿੱਚ ਵੈਧ ਸਨ ਜਿੱਥੇ ਭਾਰਤੀ ਰੁਪਇਆ ਸਵੀਕਾਰ ਕੀਤਾ ਗਿਆ ਸੀ, ਜਿਵੇਂ ਕਿ U A E, Qatar, Bahrain, Kuwait, Oman, ਤੇ ਫਿਰ ਉਹ ਭਾਰਤ ਦੇ ਅੰਦਰ ਵੈਧ ਨਹੀਂ ਸਨ। ਜਾਣਕਾਰੀ ਮੁਤਾਬਕ ਕੁਵੈਤ ਨੇ ਸੰਨ ਉੱਨੀ ਸੌ ਇਕਾਹਠ ਦੇ ਵਿੱਚ ਆਪਣੀ ਕਰੰਸੀ ਸ਼ੁਰੂ ਕੀਤੀ, ਜਿਸ ਤੋਂ ਬਾਅਦ ਹੋਰ ਖਾੜੀ ਦੇਸ਼ਾਂ ਨੇ ਵੀ ਇਸ ਦੀ ਸ਼ੁਰੂਆਤ ਕੀਤੀ। ਇਸ ਤੋਂ ਪਹਿਲਾਂ ਕੁਵੈਤ ਵਿੱਚ ਸਿਰਫ ਭਾਰਤੀ ਕਰੰਸੀ ਦੀ ਵਰਤੋਂ ਹੁੰਦੀ ਸੀ। ਨਤੀਜਾ ਇਹ ਹੋਇਆ ਕਿ ਉੱਨੀ ਸੌ ਸੱਤਰ ਦੇ ਦਹਾਕੇ ਦੇ ਵਿੱਚ ਹਜ ਨੋਟ ਜਾਰੀ ਕਰਨੇ ਬੰਦ ਹੋ ਗਏ। ਅੱਜ ਇਹ ਨੋਟ ਦੁਰਲੱਭ ਮੰਨੇ ਜਾਂਦੇ ਨੇ। ਇਹਨਾਂ ਦੀ ਕੀਮਤ ਸਥਿਤੀ ਅਤੇ ਦੁਰਲੱਭਤਾ ਵਰਗੇ ਕਾਰਕਾਂ ਤੇ ਨਿਰਭਰ ਕਰਦੀ ਹੈ। ਲੰਡਨ ਦੇ ਵਿੱਚ ਇਸੇ ਤਰ੍ਹਾਂ ਇੱਕ ਹੋਰ ਨਿਲਾਮੀ ਹੋਈ ਹੈ, ਜਿਸ ਦੀ ਵੀ ਕਾਫੀ ਚਰਚਾ ਹੋ ਰਹੀ ਹੈ। ਇਸ ਨਿਲਾਮੀ ਦੇ ਵਿੱਚ ਦਸ ਰੁਪਏ ਦੇ ਦੋ ਪੁਰਾਣੇ ਨੋਟਾਂ ਦੀ ਅਸਧਾਰਨ ਕੀਮਤ ਮਿਲੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਕੀਮਤ ਛੇ ਪੁਆਇੰਟ ਨੱਬੇ ਲੱਖ ਰੁਪਏ ਤੇ ਦੂਜੇ ਦੀ ਕੀਮਤ ਪੰਜ ਪੁਆਇੰਟ ਅੱਸੀ ਲੱਖ ਰੁਪਏ ਸੀ। ਇਹ ਨੋਟ ਆਮ ਕਰੰਸੀ ਨਹੀਂ ਸਨ, ਸਗੋਂ ਇਤਿਹਾਸਕ ਯੁੱਗ ਨਾਲ ਸੰਬੰਧਿਤ ਨੇ, ਜਿਸ ਕਰਕੇ ਇਹ ਕਾਫੀ ਮਸ਼ਹੂਰ ਮੰਨੇ ਗਏ ਨੇ। ਪੱਚੀ ਮਈ ਉੱਨੀ ਸੌ ਅਠਾਰਾਂ ਨੂੰ ਜਾਰੀ ਕੀਤੇ ਗਏ ਇਹਨਾਂ ਨੋਟਾਂ ਦੀ ਬਹੁਤ ਇਤਿਹਾਸਕ ਮਹੱਤਤਾ ਮੰਨੀ ਜਾਂਦੀ ਹੈ, ਕਿਉਂਕਿ ਇਹ ਪਹਿਲੇ ਵਿਸ਼ਵ ਯੁੱਧ ਦੇ ਆਖਰੀ ਸਾਲਾਂ ਦੇ ਨਾਲ ਸੰਬੰਧਿਤ ਸਨ। ਉਹਨਾਂ ਦੀ ਖਿੱਚ ਵਿੱਚ ਬ੍ਰਿਟਿਸ਼ ਜਹਾਜ਼ ਐਸ ਐਮ ਸ਼ਿਰਾਲਾ ਦੇ ਨਾਲ ਉਹਨਾਂ ਦਾ ਸੰਬੰਧ ਵੀ ਹੈ। ਦੋ ਜੁਲਾਈ ਉੱਨੀ ਸੌ ਅਠਾਰਾਂ ਨੂੰ ਐਸ ਐਸ ਸ਼ਿਰਾਲਾ ਨੂੰ ਇੱਕ ਜਰਮਨ you boat ਦੁਆਰਾ ਤਾਰੋਪੀਟ ਕੀਤਾ ਗਿਆ ਸੀ, ਜਿਸ ਦੇ ਨਾਲ ਇਹ ਡੁੱਬ ਗਈ ਸੀ। ਜਹਾਜ਼ ਦਾ ਤਬਾਹੀ ਤੇ ਇਤਿਹਾਸ ਨਾਲ ਇਸ ਦਾ ਸੰਬੰਧ ਇਹਨਾਂ ਨੋਟਾਂ ਨੂੰ ਬਹੁਤ ਮਹੱਤਵਪੂਰਨ ਬਣਾਉਂਦਾ ਹੈ।